ਤੁਸੀਂ ਦੇਖ ਰਹੇ ਹੋ G D B news ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੁੰਬਾ। ਸੋ G D B news ਵੱਲੋਂ ਅੱਜ ਤੋਂ employment ਨਿਊਜ਼ ਦੀ ਸਰਵਿਸ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਆਪਣੇ ਉਹਨਾਂ ਨੌਜਵਾਨਾਂ ਲਈ ਜੋ ਬੇਰੁਜ਼ਗਾਰ ਨੇ ਤੇ ਰੁਜ਼ਗਾਰ ਦੀ ਤਲਾਸ਼ ਵਿੱਚ ਨੇ, ਹਰ ਪੰਦਰਾਂ ਦਿਨਾਂ ਬਾਅਦ ਇੱਕ employment ਨਿਊਜ਼ ਬੁਲੇਟਿਨ ਜਾਰੀ ਕਰਿਆ ਕਰਾਂਗੇ। ਸੋ ਜੇਕਰ ਤੁਸੀਂ ਖੁਦ ਬੇਰੁਜ਼ਗਾਰ ਹੋ ਜਾਂ ਤੁਹਾਡੇ ਬੱਚੇ ਬੇਰੁਜ਼ਗਾਰ ਨੇ, ਤਾਂ ਅੱਜ ਹੀ ਜਿਹੜਾ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਬਿਨਾਂ ਕਿਸੇ ਦੇਰੀ ਤੋਂ ਪਹਿਲਾਂ ਮੋਟੀ-ਮੋਟੀ ਜਾਣਕਾਰੀ ਦੇਵਾਂਗੇ ਜੋ ਪੰਜਾਬ ਸਰਕਾਰ ਦੇ ਸਰਕਾਰੀ ਤੇ ਅਰਧ ਸਰਕਾਰੀ ਤੇ ਕੁਝ ਪ੍ਰਾਈਵੇਟ ਅਦਾਰਿਆਂ ਵੱਲੋਂ ਪੋਸਟਾਂ ਕੱਢੀਆਂ ਗਈਆਂ ਉਹਨਾਂ ਬਾਰੇ, ਤੇ ਉਸ ਤੋਂ ਬਾਅਦ ਡਿਟੇਲ ਦੇ ਨਾਲ ਜਾਣਕਾਰੀ ਦੇਵਾਂਗੇ। ਸੋ ਜ਼ਿਲ੍ਹਾ ਅਤੇ ਸੈਸ਼ਨ ਜੱਜ ਦਫ਼ਤਰ ਤਰਨਤਾਰਨ ਵੱਲੋਂ ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀਆਂ ਪੰਜ ਪੋਸਟਾਂ, ਪੀਅਨ ਅਤੇ ਚੌਕੀਦਾਰ ਦੀਆਂ ਤੇਈ ਪੋਸਟਾਂ ਕੱਢੀਆਂ ਗਈਆਂ, ਜਿਨ੍ਹਾਂ ਨੂੰ ਅਪਲਾਈ ਕਰਨ ਦੀ ਡੇਟ ਇਕੱਤੀ ਇੱਕ ਪੱਚੀ ਲਾਸਟ ਡੇਟ ਹੈ। ਸੋ ਜ਼ਿਲ੍ਹਾ ਤੇ ਸੈਸ਼ਨ ਜੱਜ ਦਫ਼ਤਰ ਲੁਧਿਆਣਾ ਵੱਲੋਂ ਪੀਅਨ ਦੀਆਂ ਸਤਾਰਾਂ ਪੋਸਟਾਂ ਕੱਢੀਆਂ ਗਈਆਂ, ਜਿਨ੍ਹਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਇੱਕ ਦੋ ਦੋ ਹਜ਼ਾਰ ਪੱਚੀ ਹੈ। ਸੋ ਜ਼ਿਲ੍ਹਾ ਤੇ ਸੈਸ਼ਨ ਜੱਜ ਦਫ਼ਤਰ ਸੰਗਰੂਰ ਵੱਲੋਂ ਪ੍ਰੋਸੈਸ ਸਰਵਰ ਦੀਆਂ ਦੋ ਪੋਸਟਾਂ ਅਤੇ ਪੀਅਨ ਦੀਆਂ ਬਾਰਾਂ ਪੋਸਟਾਂ ਕੱਢੀਆਂ ਗਈਆਂ, ਜਿਨ੍ਹਾਂ ਦੀ ਅਪਲਾਈ ਕਰਨ ਦੀ ਆਖਰੀ ਤਰੀਕ ਤਿੰਨ ਦੋ ਪੱਚੀ ਹੈ। ਸੋ ਇਸੇ ਤਰ੍ਹਾਂ ਹੀ ਅ, ਰੇਲ ਕੋਚ ਫੈਕਟਰੀ ਵੱਲੋਂ ਸਪੋਰਟਸ ਕੋਟੇ ਦੇ ਵਿੱਚ ਤੇਈ ਪੋਸਟਾਂ ਜੋ ਵੱਖ-ਵੱਖ ਅ, ਖੇਡਾਂ ਦੇ ਵਿੱਚ ਅ, ਭਰਤੀ ਕੀਤੀ ਜਾਣੀ ਹੈ, ਉਹਨਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਜਿਹੜੀ ਹੈ ਤਿੰਨ ਦੋ ਪੱਚੀ ਹੈ। ਇਸੇ ਤਰ੍ਹਾਂ ਕਲਚਰਲ ਕੋਟੇ ਦੇ ਵਿੱਚ ਦੋ ਪੋਸਟਾਂ ਕੱਢੀਆਂ ਗਈਆਂ। ਸੋ ਇਸੇ ਤਰ੍ਹਾਂ ਹੀ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਵੱਲੋਂ ਕੋਆਪਰੇਟਿਵ ਇੰਟਰਨ ਦੀਆਂ ਇੱਕੀ ਪੋਸਟਾਂ ਲਈ ਮੰਗ ਕੀਤੀ ਗਈ ਹੈ, ਜਿਨ੍ਹਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਇਕੱਤੀ ਇੱਕ ਪੱਚੀ ਹੈ। ਸੋ ਇਸੇ ਤਰ੍ਹਾਂ E C H S Jalandhar ਵੱਲੋਂ ਜਾਣੀ ਦੀ Ex Serviceman Contributory Health Scheme ਦੇ ਵਿੱਚ ਵੱਖ-ਵੱਖ ਪੋਸਟਾਂ ਲਈ, ਜਿਨ੍ਹਾਂ ਦੇ ਵਿੱਚ ਮੈਡੀਕਲ ਸਪੈਸ਼ਲਿਸਟ ਡਾਕਟਰ ਤੇ ਪੈਰਾਮੈਡੀਕਲ ਸਟਾਫ, ਡਰਾਈਵਰ, ਪੀਅਨ, ਸਫਾਈ ਕਰਮਚਾਰੀ ਵਗੈਰਾ ਦੀਆਂ ਸਤਾਹਠ ਪੋਸਟਾਂ ਕੱਢੀਆਂ ਗਈਆਂ, ਜਿਨ੍ਹਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਸੱਤ ਫਰਵਰੀ ਦੋ ਹਜ਼ਾਰ ਪੱਚੀ ਹੈ। ਸੋ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਵੱਲੋਂ ਜਿਹੜਾ ਟ੍ਰੇਡ ਟੈਕਨੀਸ਼ੀਅਨ ਗ੍ਰੈਜੂਏਟ ਅਪ੍ਰੈਂਟਿਸ ਦੇ ਵਿੱਚ ਅ, ਚਾਰ ਸੌ ਛਪੰਜਾ ਪੋਸਟਾਂ ਕੱਢੀਆਂ ਗਈਆਂ, ਸੋ ਉਹਨਾਂ ਨੂੰ ਵੀ ਅਪਲਾਈ ਕਰਨ ਦੀ ਤਰੀਕ ਜਿਹੜੀ ਹੈ ਬੜੀ ਨੇੜੇ ਹੈ। ਸੋ ਸਭ ਨੂੰ ਅਪੀਲ ਹੈ ਕਿ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਸਮਾਂ ਰਹਿੰਦਿਆਂ ਪਹੁੰਚ ਜਾਵੇ, ਕਿਉਂਕਿ ਇਹਨਾਂ ਨੂੰ ਜਿਹੜਾ ਅਪਲਾਈ ਕਰਨ ਦੀ ਤਰੀਕ ਹੈ ਜਿਹੜੀ ਬੜੀ ਨੇੜੇ ਰਹਿ ਗਈ ਹੈ। ਸੋ ਆਓ ਇਹਨਾਂ ਪੋਸਟਾਂ ਬਾਰੇ ਹੁਣ ਤੁਹਾਨੂੰ ਡਿਟੇਲ ਦੇ ਨਾਲ ਜਾਣਕਾਰੀ ਦਈਏ ਕਿ ਇਹਨਾਂ ਪੋਸਟਾਂ ਲਈ ਕੌਣ ਅਪਲਾਈ ਕਰ ਸਕਦਾ ਹੈ, ਕੀ ਕੀ ਡਾਕੂਮੈਂਟ ਚਾਹੀਦੀ ਹੈ ਤੇ ਅਹ, ਇਹਦੀ ਆਖਰੀ ਤਰੀਕ ਕਦੋਂ ਤੱਕ ਹੈ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜ਼ਿਲ੍ਹਾ ਅਤੇ ਸੈਸ਼ਨ ਜੱਜ ਤਰਨਤਾਰਨ ਵੱਲੋਂ ਜੋ ਪੀਅਨ ਅਤੇ ਚੌਕੀਦਾਰ ਦੀਆਂ ਪੋਸਟਾਂ ਕੱਢੀਆਂ ਗਈਆਂ। ਸੋ ਤੇਈ ਇੱਕ ਪੱਚੀ ਨੂੰ ਇਹ ਜਿਹੜੀ ਪੋਸਟ ਡਿਕਲੇਅਰ ਕੀਤੀ ਗਈ ਹੈ, ਟੋਟਲ ਅਸਾਮੀਆਂ ਤੇਈ ਨੇ। ਸੋ ਇਹਦੀ ਅਪਲਾਈ ਕਰਨ ਦੀ ਅ, ਆਖਰੀ ਤਰੀਕ ਜਿਹੜੀ ਹੈ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਹੈ। ਸੋ ਇੰਟਰਵਿਊ ਦੀਆਂ ਡੇਟਾਂ ਜਿਹੜੀਆਂ ਹੋਣਗੀਆਂ ਦਸ, ਗਿਆਰਾਂ, ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਦੀਆਂ। ਸੋ ਘੱਟ ਤੋਂ ਘੱਟ ਏਜ ਲਿਮਿਟ ਅਠਾਰਾਂ ਸਾਲ ਤੇ ਵੱਧ ਤੋਂ ਵੱਧ ਏਜ ਲਿਮਿਟ ਜਿਹੜੀ ਪੈਂਤੀ ਸਾਲ ਹੈ ਇਹਨੂੰ ਅਪਲਾਈ ਕਰਨ ਦੀ। ਕੁਆਲੀਫਿਕੇਸ਼ਨ ਇਹਦੇ ਵਿੱਚ ਘੱਟ ਤੋਂ ਘੱਟ ਜਿਹੜਾ ਹੈਗਾ ਮਿਡਲ ਸਟੈਂਡਰਡ ਤੱਕ ਉਸਨੇ ਪੰਜਾਬੀ ਪਾਸ ਕੀਤੀ ਹੋਵੇ।
ਸੋ ਇਹਦੇ ਵਿੱਚ ਚੌਂਕੀਦਾਰ ਦੀਆਂ ਪੰਦਰਾਂ ਪੋਸਟਾਂ ਤੇ ਪੀਅਨ ਦੀਆਂ ਅੱਠ ਪੋਸਟਾਂ ਸ਼ਾਮਲ ਹੈ। ਸੋ ਜੇਕਰ ਆਪਾਂ ਇਹਦੇ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੀਆਂ ਕਲਾਸ ਚਾਰ EMPLOYEES ਚੌਂਕੀਦਾਰ ਦੀਆਂ ਪੰਦਰਾਂ ਪੋਸਟਾਂ, ਜਿਹਦੇ ਵਿੱਚ ਛੇ ਜਨਰਲ, ਦੋ ਬੀਸੀ, ਚਾਰ ਐਸਸੀ, ਜਿਹਦੇ ਵਿੱਚ ਦੋ ਮਜ਼੍ਹਬੀ ਸਿੱਖ ਤੇ ਦੋ ਰਮਦਾਸੀਆ ਸਿੱਖ ਹੋਣਗੇ, ਤੇ ਇਸ ਤੋਂ ਇਲਾਵਾ ਐਕਸ ਸਰਵਿਸਮੈਨ ਦੀਆਂ ਦੋ ਪੋਸਟਾਂ, ਜਿਹਦੇ ਵਿੱਚ ਇੱਕ ਐਸਸੀ ਐਕਸ ਸਰਵਿਸਮੈਨ ਤੇ ਇੱਕ ਜਨਰਲ ਹੋਏਗਾ। ਸੋ ਇਹਦੇ ਵਿੱਚ ਮੁੱਢਲੀ ਤਨਖਾਹ, ਬੇਸਿਕ ਪੇ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਅਠਾਰਾਂ ਹਜ਼ਾਰ ਹੋਏਗੀ ਤੇ ਰੈਗੂਲਰ ਬੇਸ ਤੇ ਜਿਹੜੀਆਂ ਪੋਸਟਾਂ ਹੋਣਗੀਆਂ। ਤੇ ਇਹਦੇ ਵਿੱਚ ਘੱਟੋ ਘੱਟ ਜਿਹੜੀ ਯੋਗਤਾ ਹੈਗੀ ਹੈ, ਉਹ ਮਿਡਲ ਸਟੈਂਡਰਡ ਤੱਕ ਅੱਠਵੀਂ ਪਾਸ ਹੋਣਾ ਜ਼ਰੂਰੀ ਹੈ। ਸੋ ਇਸੇ ਤਰ੍ਹਾਂ ਹੀ ਪੀਅਨ ਦੀਆਂ ਪੋਸਟਾਂ, ਜੋ ਕਿ ਗਿਣਤੀ ਦੇ ਵਿੱਚ ਅੱਠ ਨੇ, ਉਹਦੇ ਵਿੱਚ ਜਨਰਲ ਚਾਰ, ਬੀਸੀ ਇੱਕ, ਐਸਸੀ ਦੋ, ਜਿਨ੍ਹਾਂ ਦੇ ਵਿੱਚੋਂ ਇੱਕ ਮਜ਼੍ਹਬੀ ਸਿੱਖ ਤੇ ਇੱਕ ਰਮਦਾਸੀਆ ਸਿੱਖ ਤੇ ਇੱਕ ਐਕਸ ਸਰਵਿਸਮੈਨ ਦੀ ਪੋਸਟ ਹੈਗੀ ਹੈ। ਸੋ ਪੇ ਲੈਵ ਬੈਂਡ ਹੈ ਜਿਹੜਾ ਬਿਲਕੁਲ ਸੇਮ ਹੈ, ਅਠਾਰਾਂ ਹਜ਼ਾਰ ਰੁਪਈਆ ਬੇਸਿਕ ਪੇ ਹੈ। ਸੋ ਇਸੇ ਤਰ੍ਹਾਂ ਇਹਦੀ ਵੀ ਜਿਹੜੀ ਘੱਟ ਤੋਂ ਘੱਟ ਯੋਗਤਾ ਜਿਹੜੀ ਅੱਠਵੀਂ ਕਲਾਸ ਤੱਕ ਪੰਜਾਬੀ ਪਾਸ ਹੋਣਾ ਜ਼ਰੂਰੀ ਹੈ। ਅਪਲਾਈ ਕਰਨ ਦੀ ਉਮਰ ਜਿਹੜੀ ਅਠਾਰਾਂ ਤੋਂ ਪੈਂਤੀ ਸਾਲ ਹੈ। ਇਹਨੂੰ ਅਪਲਾਈ ਕਰਨ ਦਾ ਜਿਹੜਾ ਪਰਫਾਰਮਾ, ਉਹ ਹੇਠਾਂ ਕਮੈਂਟ ਬਾਕਸ ਦੇ ਵਿੱਚ ਅਸੀਂ ਦੇਵਾਂਗੇ। ਸੋ ਜੇਕਰ ਤੁਸੀਂ ਅਪਲਾਈ ਕਰਨਾ ਚਾਹੋ ਤਾਂ ਜ਼ਿਲ੍ਹਾ ਅਤੇ ਸੈਸ਼ਨ ਜੱਜ ਦਫ਼ਤਰ ਤਰਨ ਤਾਰਨ ਦੀ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਜਿਹੜਾ ਹੈਗਾ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਜ਼ਿਲ੍ਹਾ ਅਤੇ ਸੈਸ਼ਨ ਜੱਜ ਤਰਨ ਤਾਰਨ ਵੱਲੋਂ ਸਟੈਨੋਗ੍ਰਾਫਰ ਗ੍ਰੇਡ ਤਿੰਨ ਦੀਆਂ ਪੋ- ਪੰਜ ਪੋਸਟਾਂ ਕੱਢੀਆਂ ਗਈਆਂ, ਅਹ ਜੋ ਕਿ ਚੌਵੀ ਇੱਕ ਪੱਚੀ ਨੂੰ ਜਾਰੀ ਕੀਤੀਆਂ ਗਈਆਂ ਤੇ ਇਹਨਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਹੈ ਜਿਹੜੀ ਉਹ ਇਕੱਤੀ ਇੱਕ ਪੱਚੀ ਸ਼ਾਮ ਪੰਜ ਵਜੇ ਤੱਕ ਹੈ। ਸੋ ਇਹਦੇ ਲਈ ਜਿਹੜੀ ਉਮਰ ਲਿਮਿਟ ਹੈਗੀ ਉਹ ਅਠਾਰਾਂ ਤੋਂ ਸੈਂਤੀ ਸਾਲ ਹੈ ਤੇ ਉਮਰ ਦੇ ਵਿੱਚ ਛੋਟ ਹੈ ਜਿਹੜੀ ਨਿਯਮਾਂ ਮੁਤਾਬਕ ਮਿਲੇਗੀ, ਜੋ ਕਿ ਪ- ਸਰਕਾਰ ਦੇ ਜਾਂ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ ਹੈ। ਸੋ ਮਿਨੀਮਮ ਕੁਆਲੀਫਿਕੇਸ਼ਨ ਹੈ ਜਿਹੜੀ ਇਹਦੇ ਵਿੱਚ ਬੀਏ ਜਾਂ ਬੀਐਸਸੀ ਹੋਣਾ ਜ਼ਰੂਰੀ ਹੈ। ਸੋ ਇਹਦਾ ਜੇਕਰ ਆਪਾਂ ਅਹ, ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਹਦਾ ਵੀ ਜਿਹੜਾ ਅਪਲਾਈ ਕਰਨ ਲਈ ਪਰਫਾਰਮਾ ਜਿਹੜਾ ਹੇਠਾਂ ਕਮੈਂਟ ਬਾਕਸ ਦੇ ਵਿੱਚ ਦਿੱਤਾ ਹੋਇਆ ਹੈ। ਸੋ ਇਸ ਤੋਂ ਅੱਗੇ ਗੱਲ ਕਰਾਂਗੇ ਆਪਾਂ ਜ਼ਿਲ੍ਹਾ ਤੇ ਸੈਸ਼ਨ ਜੱਜ ਦਫ਼ਤਰ ਲੁਧਿਆਣਾ ਵੱਲੋਂ ਜੋ ਪੀਅਨ ਦੀਆਂ ਸਤਾਰਾਂ ਪੋਸਟਾਂ ਕੱਢੀਆਂ ਗਈਆਂ, ਉਹਦੇ ਬਾਰੇ ਜਾਣਕਾਰੀ ਦਿਆਂਗੇ। ਇਹਨਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਹੈ ਜਿਹੜੀ ਇੱਕ ਫਰਵਰੀ ਦੋ ਹਜ਼ਾਰ ਪੱਚੀ ਹੈ, ਸ਼ਾਮ ਦੇ ਪੰਜ ਵਜੇ ਤੱਕ। ਸੋ ਏਜ ਲਿਮਿਟ ਉਹੀ ਅਠਾਰਾਂ ਤੋਂ ਪੈਂਤੀ ਸਾਲ ਹੈ। ਕੁਆਲੀਫਿਕੇਸ਼ਨ ਹੈ ਜਿਹੜੀ ਘੱਟ ਤੋਂ ਘੱਟ ਮਿਡਲ ਸਟੈਂਡਰਡ ਤੱਕ ਪੰਜਾਬੀ ਪਾਸ ਹੋਣਾ ਜ਼ਰੂਰੀ ਹੈ। ਸੋ ਇਹਦਾ ਵੀ ਜੋ ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਹਦਾ ਜਿਹੜਾ ਪਰਫਾਰਮਾ ਕਮੈਂਟ ਬਾਕਸ ਦੇ ਵਿੱਚ ਅਸੀਂ ਦਿਆਂਗੇ। ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ ਜ਼ਿਲ੍ਹਾ ਤੇ ਸੈਸ਼ਨ ਜੱਜ ਦਫ਼ਤਰ ਸੰਗਰੂਰ ਦੀ। ਸੋ ਇਹਦੇ ਵਿੱਚ ਪ੍ਰੋਸੈਸ ਸਰਵਰ ਦੀਆਂ ਦੋ ਪੋਸਟਾਂ ਤੇ ਪੀਅਨ ਦੀਆਂ ਬਾਰਾਂ ਪੋਸਟਾਂ ਲਈ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਹੈ। ਆਖਰੀ ਤਰੀਕ ਹੈ ਜਿਹੜੀ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਹੈ। ਸੋ ਇੰਟਰਵਿਊ ਦੀਆਂ ਡੇਟਾਂ ਜਿਹੜੀਆਂ ਹੋਣ ਜਾਣਗੀਆਂ ਉਹ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਉੱਨੀ ਫਰਵਰੀ ਦੋ ਹਜ਼ਾਰ ਪੱਚੀ ਤੱਕ। ਸੋ ਇਹ ਡੇਟਾਂ ਦੇ ਵਿੱਚ ਤੁਹਾਨੂੰ ਜਿਹੜਾ ਫ੍ਰੀ ਰਹਿਣਾ ਪਏਗਾ। ਸੋ ਇਸ ਕਰਕੇ ਡੇਟਾਂ ਪਹਿਲਾਂ ਹੀ ਉਹਨਾਂ ਨੇ ਦਿੱਤੀਆਂ ਹੋਈਆਂ। ਸੋ ਇਸ ਲਈ ਵੀ ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਕੁਆਲੀਫਿਕੇਸ਼ਨ ਉਹੀ ਹੈ, ਮਿਡਲ ਸਟੈਂਡਰਡ ਤੱਕ ਜਿਹੜਾ ਪੰਜਾਬੀ ਪਾਸ ਹੋਣਾ ਜ਼ਰੂਰੀ ਹੈ। ਸੋ ਜੇਕਰ ਤੁਸੀਂ ਇਸ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਸ ਦਾ ਪਰਫਾਰਮਾ ਵੀ ਜਿਹੜਾ ਕਮੈਂਟ ਬਾਕਸ ਦੇ ਵਿੱਚ ਦਿੱਤਾ ਹੋਇਆ ਹੈ। ਸੋ ਤਿੰਨ ਦੋ ਦੋ ਹਜ਼ਾਰ ਪੱਚੀ ਦੀ ਆਖਰੀ ਤਰੀਕ ਹੈਗੀ ਹੈ। ਸੋ ਇਸ ਤੋਂ ਅੱਗੇ ਗੱਲ ਕਰਾਂਗੇ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਵੱਲੋਂ ਜਿਹੜਾ ਚਾਰ ਸੌ ਛਪੰਜਾ ਪੋਸਟਾਂ ਦੀ ਜਿਹੜੀ ਮੰਗ ਕੀਤੀ ਗਈ ਹੈ, ਜਿਨ੍ਹਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਤੇਰਾਂ ਦੋ ਦੋ ਹਜ਼ਾਰ ਪੱਚੀ ਹੈ। ਸੋ ਇਹਦੇ ਲਈ ਏਜ ਲਿਮਿਟ ਅਠਾਰਾਂ ਤੋਂ ਚੌਵੀ ਸਾਲ ਹੈ ਤੇ ਏਜ ਰਿਲੈਕਸੇਸ਼ਨ ਹੈ ਜਿਹੜੀ ਉਹ ਐਸ ਪਰ ਰੂਲਸ ਦਿੱਤੀ ਜਾਏਗੀ। ਸੋ ਉਹਦੇ ਵਿੱਚ ਟ੍ਰੇਡ ਅਪ੍ਰੈਂਟਿਸ ਇੱਕ ਸੌ ਉਨੱਤੀ ਪੋਸਟਾਂ, ਜਿਹਦੇ ਵਿੱਚ ਦਸਵੀਂ ਪਾਸ ਹੋਣਾ ਜ਼ਰੂਰੀ ਹੈ ਤੇ ਕਿਸੇ ਵੀ ਸੰਬੰਧਿਤ ਡਿਸਪਲਿਨ ਦੇ ਵਿੱਚ ਜਿਹੜਾ ਆਈਟੀਆਈ ਪਾਸ ਹੋਣਾ ਜ਼ਰੂਰੀ ਹੈ। ਸੋ ਇਸ ਤੋਂ ਅੱਗੇ ਟੈਕਨੀਸ਼ੀਅਨ ਅਪ੍ਰੈਂਟਿਸ ਦੀਆਂ ਇੱਕ ਸੌ ਅਠਤਾਲੀ ਪੋਸਟਾਂ ਕੱਢੀਆਂ ਗਈਆਂ, ਜਿਹਦੇ ਵਿੱਚ ਸੰਬੰਧਿਤ ਡਿਸਪਲਿਨ ਦੇ ਵਿੱਚ ਜਾਂ ਇੰਜੀਨੀਅਰਿੰਗ ਦੇ ਵਿੱਚ ਡਿਪਲੋਮਾ ਹੋਣਾ ਬੜਾ ਜ਼ਰੂਰੀ ਹੈ। ਸੋ ਇਸ ਤੋਂ ਅੱਗੇ ਗ੍ਰੈਜੂਏਟ ਅਪ੍ਰੈਂਟਿਸ ਦੀਆਂ ਇੱਕ ਸੌ ਉਨਾਸੀ ਪੋਸਟਾਂ ਕੱਢੀਆਂ ਗਈਆਂ, ਜਿਹਦੇ ਵਿੱਚ ਕਿਸੇ ਵੀ ਡਿਸਪਲਿਨ ਦੇ ਵਿੱਚ ਡਿਗਰੀ ਹੋਣਾ ਜ਼ਰੂਰੀ ਹੈ। ਸੋ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ ਤੁਸੀਂ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਸਕਦੇ ਹੋ। ਇਸ ਤੋਂ ਅੱਗੇ ਗੱਲ ਕਰਾਂਗੇ ਰੇਲ ਕੋਚ ਫੈਕਟਰੀ ਕਪੂਰਥਲਾ ਵੱਲੋਂ ਸਪੋਰਟਸ ਕੋਟੇ ਦੇ ਅਧੀਨ ਤੇਈ ਪੋਸਟਾਂ ਕੱਢੀਆਂ ਗਈਆਂ, ਜਿਹਦੇ ਵਿੱਚ ਵੱਖ-ਵੱਖ ਖੇਡਾਂ ਦੇ ਵਿੱਚ ਜਿਹੜਾ ਇਹ ਭਰਤੀਆਂ ਕੀਤੀਆਂ ਜਾਣੀਆਂ ਹੈਗੀਆਂ। ਇਹਨਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਹੈ। ਸੋ ਐਪਲੀਕੇਸ਼ਨ ਫੀਸ ਵੀ ਰੱਖੀ ਗਈ ਹੈ। ਇਹਦੇ ਵਿੱਚ ਜਨਰਲ ਤੇ O B C candidates ਲਈ ਪੰਜ ਸੌ ਰੁਪਏ ਹੈ, S C, S T, E S M, E B C candidates ਲਈ ਢਾਈ ਸੌ ਹੈ, ਮਿਨੋਰਟੀਜ਼ ਲਈ ਤੇ ਆਲ ਫੀਮੇਲਸ ਲਈ ਵੀ ਢਾਈ ਸੌ ਹੈ ਤੇ ਮੋਡ ਆਫ ਪੇਮੈਂਟ ਹੈ ਜਿਹੜਾ ਉਹ S B I bank ਦੇ ਰਾਹੀਂ ਹੋਏਗਾ। ਸੋ ਉਮਰ ਲਿਮਿਟ ਇਹਦੇ ਵਿੱਚ ਅਠਾਰਾਂ ਤੋਂ ਪੱਚੀ ਸਾਲ ਹੈਗੀ ਹੈ ਤੇ ਐਸ ਪਰ ਰੂਲ ਹੈ ਜਿਹੜੀ ਉਹ ਏਜ ਰਿਲੈਕਸੇਸ਼ਨ ਦਿੱਤੀ ਜਾਏਗੀ। ਸੋ ਲੈਵਲ ਵਨ ਦੀਆਂ ਪੋਸਟਾਂ ਤੇ ਲੈਵਲ ਟੂ ਦੀਆਂ ਪੋਸਟਾਂ ਹੈਗੀਆਂ, ਜੋ ਲੈਵਲ ਵਨ ਲਈ ਟੈਂਥ ਪਾਸ ਤੇ ਸਪੋਰਟਸ ਸਰਟੀਫਿਕੇਟ ਹੋਣਾ ਬੜਾ ਜ਼ਰੂਰੀ ਹੈ। ਸੋ ਲੈਵਲ ਟੂ ਦੀਆਂ ਪੋਸਟਾਂ ਲਈ ਟਵੈਲਥ ਪਾਸ ਹੋਣਾ ਬੜਾ ਜ਼ਰੂਰੀ ਹੈ ਜਾਂ ਫਿਰ ਟੈਂਥ ਦੇ ਨਾਲ ਜਿਹੜਾ ਹੈਗਾ ਘੱਟੋ ਘੱਟ ਆਈਟੀਆਈ ਪਾਸ ਹੋਵੇ ਤੇ ਸਪੋਰਟਸ ਸਰਟੀਫਿਕੇਟ ਉਹਦੇ ਕੋਲ ਹੋਵੇ। ਜੇਕਰ ਅਸੀਂ ਪੋਸਟਾਂ ਦੇ ਡਿਟੇਲ ਦੀ ਗੱਲ ਕਰੀਏ ਤਾਂ ਰੈਸਲਿੰਗ ਮੈਨ ਦੇ ਵਿੱਚ ਸੱਤਰ ਕਿਲੋ ਤੇ ਚੁਹੱਤਰ ਕਿਲੋ ਦੇ ਵਿੱਚ ਦੋ ਪੋਸਟਾਂ ਨੇ। ਹਾਕੀ ਮੈਨ ਦੇ ਵਿੱਚ ਪੰਜ ਪੋਸਟਾਂ ਨੇ, ਜਿਹਦੇ ਵਿੱਚ ਦੋ ਡਿਫੈਂਡਰ ਤੇ ਤਿੰਨ ਮਿਡਫੀਲਡਰ। ਹਾਕੀ ਵੂਮਨ ਦੇ ਵਿੱਚ ਵੀ ਤਿੰਨ ਪੋਸਟਾਂ ਨੇ, ਜਿਨ੍ਹਾਂ ਦੇ ਵਿੱਚ ਇੱਕ ਡਿਫੈਂਡਰ ਤੇ ਦੋ ਫਾਰਵਰਡ। ਫੁੱਟਬਾਲ ਮੈਨ ਦੇ ਵਿੱਚ ਛੇ ਪੋਸਟਾਂ ਨੇ, ਜਿਹਦੇ ਵਿੱਚ ਇੱਕ ਗੋਲਕੀਪਰ, ਇੱਕ ਰਾਈਟ ਫੁੱਲ ਬੈਕ, ਇੱਕ ਲੈਫਟ ਫੁੱਲ ਬੈਕ, ਇੱਕ ਮਿਡਫੀਲਡਰ ਤੇ ਇੱਕ ਫਾਰਵਰਡ। ਕ੍ਰਾਸ ਕੰਟਰੀ ਮੈਨ ਦੇ ਵਿੱਚ ਵੀ ਦੋ ਪੋਸਟਾਂ ਨੇ, ਜਿਹਦੇ ਵਿੱਚ ਪੰਜ ਹਜ਼ਾਰ ਤੇ ਦਸ ਹਜ਼ਾਰ ਮੀਟਰ ਦੇ ਵਿੱਚ ਇਹ ਪੋਸਟਾਂ ਦੀ ਮੰਗ ਕੀਤੀ ਗਈ ਹੈ। ਸੋ ਰੈਸਲਿੰਗ ਵੂਮਨ ਦੇ ਵਿੱਚ ਤਿੰਨ ਪੋਸਟਾਂ ਨੇ, ਜਿਨ੍ਹਾਂ ਦੇ ਵਿੱਚ ਉਣੰਜਾ ਕਿਲੋ, ਪਚਵੰਜਾ ਕਿਲੋ, ਇਕਹੱਤਰ ਕਿਲੋ ਤੇ ਛਿਹੱਤਰ ਕਿਲੋ ਵਰਗ ਦੇ ਵਿੱਚ ਹੈ। ਸੋ ਬਾਸਕਟਬਾਲ ਮੈਨ ਦੇ ਵਿੱਚ ਵੀ ਦੋ ਪੋਸਟਾਂ ਨੇ ਤੇ ਦੋਨੋਂ ਹੀ ਆਲਰਾਊਂਡਰ ਪੋਸਟਾਂ ਲਈ ਜਿਹੜਾ ਹੈਗਾ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਰੇਲ ਕੋਚ ਫੈਕਟਰੀ ਵੱਲੋਂ ਹੀ ਕਲਚਰਲ ਕੋਟੇ ਦੇ ਵਿੱਚ ਵੀ ਦੋ ਪੋਸਟਾਂ ਦੀ ਜਿਹੜੀ ਮੰਗ ਕੀਤੀ ਗਈ ਹੈ, ਜਿਹਦੇ ਵਿੱਚ ਇੱਕ ਫੀਮੇਲ ਸਿੰਗਰ ਤੇ ਇੱਕ ਕਲਾਸੀਕਲ ਡਾਂਸਰ ਮੇਲ ਜਾਂ ਫੀਮੇਲ ਦੀ ਪੋਸਟ ਰੱਖੀ ਗਈ ਹੈ। ਸੋ ਇਹਨਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਹੈ ਜਿਹੜੀ ਉਹ ਬਾਈ ਫਰਵਰੀ ਦੋ ਹਜ਼ਾਰ ਪੱਚੀ ਹੈ। ਸੋ ਏਜ ਲਿਮਿਟ ਅਠਾਰਾਂ ਤੋਂ ਤੀਹ ਸਾਲ ਹੈ ਤੇ age relaxation as per rules ਹੈ ਜਿਹੜੀ ਉਹ ਅਪਲਾਈ ਹੋਏਗੀ। ਸੋ ਕੈਂਡੀਡੇਟ ਹੈ ਜਿਹੜੇ ਉਹ ਘੱਟੋ ਘੱਟ ਬਾਰਾਂ ਪਾਸ, ਆਈਟੀਆਈ ਜਾਂ ਡਿਪਲੋਮਾ ਜਾਂ ਡਿਗਰੀ ਹੋਲਡਰ ਹੋਣੇ ਚਾਹੀਦੇ ਹਨ। ਸੋ ਇਹਨਾਂ ਨੂੰ ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਰੇਲ ਕੋਚ ਫੈਕਟਰੀ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਤੇ ਵੀ ਜਾ ਸਕਦੇ ਹੋ। ਸੋ ਹੁਣ ਗੱਲ ਕਰਦੇ ਹਾਂ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਵੱਲੋਂ ਇੰਟਰਨਸ ਦੀਆਂ ਜਿਹੜੀਆਂ ਆਫਲਾਈਨ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਹੈ। ਟੋਟਲ ਵੈਕੈਂਸੀਆਂ ਇੱਕੀ ਨੇ ਤੇ ਇਹਨਾਂ ਨੂੰ ਅਪਲਾਈ ਕਰਨ ਦੀ ਆਖਰੀ ਤਰੀਕ ਹੈ ਜਿਹੜੀ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਹੈ। ਏਜ ਲਿਮਿਟ ਮੈਕਸਿਮਮ ਜਿਹੜੀ ਹੈਗੀ ਆ ਉਹ ਤੀਹ ਸਾਲ ਹੋਣੀ ਚਾਹੀਦੀ ਹੈ ਤੇ age relaxation as per rules ਹੈ ਜਿਹੜੀ ਇਹਦੇ ਵਿੱਚ ਦਿੱਤੀ ਜਾਏਗੀ। ਕੈਂਡੀਡੇਟ ਹੈ ਜਿਹੜੇ ਘੱਟੋ ਘੱਟ ਐਮਬੀਏ ਪਾਸ ਹੋਣੇ ਚਾਹੀਦੇ ਰੈਲੇਵੈਂਟ ਡਿਸਪਲਿਨ ਦੇ ਵਿੱਚ। ਸੋ ਕੋਆਪਰੇਟਿਵ ਇੰਟਰਨਸ ਦੀਆਂ ਇਹ ਇੱਕੀ ਪੋਸਟਾਂ ਨੇ। ਅਮ, ਅਹ, ਇਹਨਾਂ ਦੀ ਡਿਟੇਲ ਹੈ ਜਿਹੜੀ ਤੁਸੀਂ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਅਹ, ਵੀ ਲੈ ਸਕਦੇ ਹੋ ਜਾਂ ਫਿਰ ਜਿਹੜਾ ਹੈਗਾ ਅਹ, ਇਸ ਪੋਸਟ ਦੇ ਥੱਲੇ ਕਮੈਂਟ ਕਰਕੇ ਜਾਂ ਚੁਰਾਨਵੇਂ ਇੱਕ ਸੱਤ ਦੋ ਤਿੰਨ ਪੰਜ ਜ਼ੀਰੋ ਛੇ ਤੇ WhatsApp ਕਰਕੇ ਇਹਦਾ ਲਿੰਕ ਮੰਗਵਾ ਸਕਦੇ ਹੋ। ਸੋ ਹੁਣ ਬੁਲੇਟਿਨ ਦੇ ਅਖੀਰ ਦੇ ਵਿੱਚ ਗੱਲ ਕਰਾਂਗੇ E C H S Jalandhar ਜਾਣੀ ਦੀ Ex Serviceman Contributory Health Scheme ਦੇ ਅਧੀਨ ਅਹ ਜਿਹੜਾ ਵੱਖ-ਵੱਖ ਪੋਸਟਾਂ ਤੇ ਭਰਤੀ ਕੀਤੀ ਜਾ ਰਹੀ ਹੈ। ਸਤਾਹਠ ਪੋਸਟਾਂ ਕੱਢੀਆਂ ਗਈਆਂ, ਜਿਹਦੇ ਵਿੱਚ medical specialist, radiologist, medical officer, dental officer, radiographer, lab assistant, lab technician, nursing assistant, pharmacist, dental assistant, I T technician, clerk, data entry operator, driver, ਚੌਕੀਦਾਰ, ਪੀਅਨ, ਫੀਮੇਲ ਅਟੈਂਡੈਂਟ ਤੇ ਸਫਾਈ ਵਾਲਾ ਸਮੇਤ ਕੁੱਲ ਸਤਾਹਠ ਪੋਸਟਾਂ ਜਿਹੜੀਆਂ ਹੈਗੀਆਂ ਉਹ ਪਬਲਿਸ਼ ਕੀਤੀਆਂ ਗਈਆਂ ਔਰ ਜਿਨ੍ਹਾਂ ਨੂੰ ਅਪਲਾਈ ਕਰਨ ਦੀ ਲਾਸਟ ਡੇਟ ਜਿਹੜੀ ਸੱਤ ਫਰਵਰੀ ਦੋ ਹਜ਼ਾਰ ਪੱਚੀ ਹੈ। ਸੋ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਵਾਸਤੇ ਤੁਸੀਂ E C H S ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਉਹਦੇ ਤੇ ਜਾ ਸਕਦੇ ਹੋ ਔਰ ਉਹਦੇ ਵਿੱਚ ਅਹ, ਜਦੋਂ ਤੁਸੀਂ ਸਕਰੋਲ ਕਰੋ, ਅਹ, ਸਾਰੇ ਦੇਸ਼ ਦੇ ਵਿੱਚ ਜਿਹੜੀ ਉਹਨਾਂ ਵੱਲੋਂ ਪੋਸਟਾਂ ਕੱਢੀਆਂ ਗਈਆਂ ਉਹ ਸਾਰੀਆਂ ਦਿਖਣਗੀਆਂ ਔਰ ਉਹਦੇ ਵਿੱਚ E C H S Jalandhar ਦੇ ਵਿੱਚ ਜਾ ਕੇ ਤੁਸੀਂ ਜਿਹੜੀ ਇਹਨਾਂ ਪੋਸਟਾਂ ਦੀ ਡਿਟੇਲ ਚੈੱਕ ਕਰ ਸਕਦੇ ਹੋ ਤੇ ਸਮਾਂ ਰਹਿੰਦਿਆਂ ਜਿਹੜਾ ਅਪਲਾਈ ਕਰ ਸਕਦੇ ਹੋ। ਸੋ ਇੱਥੇ ਹੀ ਅੱਜ ਦਾ ਜਿਹੜਾ EMPLOYMENT bulletin ਸਮਾਪਤ ਹੁੰਦਾ ਹੈ। ਸੋ ਇਹਦੇ ਸੰਬੰਧੀ ਡਿਟੇਲ ਜਾਣਕਾਰੀ, ਜਿਸ ਤਰ੍ਹਾਂ ਮੈਂ ਤੁਹਾਨੂੰ ਜਿਹੜੇ ਜਿਹੜੇ ਵਿਭਾਗਾਂ ਦੀ ਗੱਲ ਕੀਤੀ, ਤੁਸੀਂ ਉਹਨਾਂ ਦੀ ਅਫੀਸ਼ੀਅਲ ਵੈਬਸਾਈਟਸ ਤੇ ਵੀ ਜਾ ਸਕਦੇ ਹੋ, ਉੱਥੋਂ ਜਾਣਕਾਰੀ ਹਾਸਲ ਕਰ ਸਕਦੇ ਹੋ ਰਿਕਰੂਟ ਰਿਕਰੂਟਮੈਂਟਸ ਦੇ ਵਿੱਚ, ਜਾਂ ਫਿਰ ਜਿਹੜਾ ਜਿੱਥੇ ਨਿਊ ਦਾ ਲਿੰਕ ਦਿੱਤਾ ਹੁੰਦਾ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਜਿਹੜੇ ਉਹਨਾਂ ਦੇ ਲੇਟੈਸਟ ਪੱਤਰ ਵਗੈਰਾ ਜਾਰੀ ਕੀਤੇ ਜਾਂਦੇ ਜਾਂ ਐਡਵਰਟਾਈਜ਼ਮੈਂਟਸ ਵਗੈਰਾ ਜਾਰੀ ਕੀਤੀਆਂ ਜਾਂਦੀਆਂ। ਸੋ ਉਹਦੇ ਲਈ ਅਹ, ਤੁਸੀਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਵੀ ਆਨਲਾਈਨ ਚੈੱਕ ਕਰ ਸਕਦੇ ਹੋ ਤੇ ਜਿਹੜਾ ਇਹ ਐਪਲੀਕੇਸ਼ਨ ਫਾਰਮ ਡਾਊਨਲੋਡ ਕਰ ਸਕਦੇ ਹੋ। ਜੇਕਰ ਆਨਲਾਈਨ ਅਪਲਾਈ ਕਰਨ ਦੀ ਉਹ ਉਹ ਸੁਵਿਧਾ ਦੇ ਰਹੇ ਤਾਂ ਉਸ ਨੂੰ ਆਨਲਾਈਨ ਅਪਲਾਈ ਵੀ ਕਰ ਸਕਦੇ ਹੋ। ਸੋ ਜੇਕਰ ਤੁਹਾਨੂੰ ਕੋਈ ਵੀ ਪਰੇਸ਼ਾਨੀ ਜਾਂ ਦਿੱਕਤ ਆ ਰਹੀ ਹੈ, ਤਾਂ ਤੁਸੀਂ ਨੌਂ ਚਾਰ ਇੱਕ ਸੱਤ ਦੋ ਤਿੰਨ ਪੰਜ ਜ਼ੀਰੋ ਛੇ ਤੇ WhatsApp ਕਰਕੇ ਆਪਦੀ ਪਰੇਸ਼ਾਨੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਜਾਂ ਜਿਹੜੇ ਸੰਬੰਧਿਤ ਲਿੰਕ ਹੈ, ਉਹਨਾਂ ਦੀ ਮੰਗ ਕਰ ਸਕਦੇ ਹੋ। ਸੋ ਅਸੀਂ ਜਿਹੜਾ employment bulletin ਰੈਗੂਲਰ ਇੰਟਰਵਲਸ ਤੇ ਤੁਹਾਡੀ ਜਾਣਕਾਰੀ ਲਈ ਜਾਰੀ ਕਰਦੇ ਰਿਹਾ ਕਰਾਂਗੇ। ਸੋ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਕਿਉਂਕਿ ਜਿੰਨੀਆਂ ਵੀ ਪੋਸਟਾਂ ਬਾਰੇ ਅੱਜ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਨੂੰ ਅਪਲਾਈ ਕਰਨ ਦੀ ਮਿਤੀ ਹੈ ਜਿਹੜੀ ਬੜੀ ਨਜ਼ਦੀਕ ਹੈ। ਸੋ ਇਸ ਤੋਂ ਅੱਗੇ ਵੀ ਜਿਹੜਾ ਹੈਗਾ, ਤੁਹਾਨੂੰ ਲਗਾਤਾਰ ਇਹਦੇ ਨਾਲ ਇਨ ਟੱਚ ਰੱਖਾਂਗੇ ਤਾਂ ਕਿ ਤੁਹਾਨੂੰ ਸਮੇਂ ਸਿਰ ਸਾਰੀ ਜਾਣਕਾਰੀ ਮਿਲਦੀ ਰਹੇ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।